ਆਖਰੀ ਵੇਲੇ ਜਿਸ ਦੀ ਸੁਰਤ ਰੱਬ ਨਾਲ ਜੁੜ ਜਾਏ, ਮੈਂ ਪਹਿਲਾਂ ਬੇਨਤੀ ਕਰ ਦਿੱਤੀ, ਅੰਤ ਵੇਲੇ ਉਹਦੀ ਹੀ ਸੁਰਤ ਰੱਬ ਨਾਲ ਜੁੜੀ ਹੋਏਗੀ ਜਿਸ ਨੇ ਜਿਉਂਦੇ ਜੀ ਪ੍ਰੈਕਟਿਸ ਕੀਤੀ ਹੋਏਗੀ, ਕੋਈ ਵੀ ਸ਼ਬਦ ਦੀ ਪ੍ਰੈਕਟਿਸ ਕੀਤੀ ਹੋਏ, ਮੂਲ ਮੰਤਰ ਦੀ, ਗੁਰ ਮੰਤਰ ਦੀ, ਤੇ ਜਿਹਨੂੰ ਉਸ ਦੀ ਪ੍ਰੈਕਟਿਸ ਹੋਏਗੀ, ਉਹ ਮਰਨ ਵੇਲੇ ਵੀ ਉਸ ਨੂੰ ਚਲਾ ਲਵੇਗਾ। ਤੇ ਜਿਸ ਨੇ ਉਹ ਪੱਕਾ ਨਹੀਂ ਕੀਤਾ ਹੋਏਗਾ, ਪੱਕਾ ਜਿਹੜਾ ਕਦੀ ਦੌੜਿਆ ਨਹੀਂ ਹੋਏਗਾ, ਉਹ ਦੌੜ ਦੇ ਵਿੱਚੋਂ ਕਿਵੇਂ ਅੱਵਲ ਆਏਗਾ, ਕਿਵੇਂ ਜਿੱਤੇਗਾ? ਉਹ ਕਿਸੇ ਦੇ ਕਿਤੇ ਦੌੜਾਂ ਦਾ ਕੰਪੀਟੀਸ਼ਨ ਹੋਵੇ, ਜਿਹੜਾ ਮਰਜ਼ੀ ਬੰਦਾ ਜਾ ਕੇ ਦੌੜ ਸਕਦਾ। ਕਿਤੇ ਵੇਟ ਲਿਫਟਿੰਗ ਮੈਚ ਹੁੰਦਾ ਹੋਵੇ ਜਾਂ ਕਿਤੇ ਕਬੱਡੀ ਖਿਡਾਈ ਜਾਂਦੀ ਹੋਵੇ, ਜੇ ਉਹਨੇ ਪਹਿਲਾਂ ਘੰਟਿਆਂ ਬੱਧੀ 8-8 ਘੰਟੇ ਪ੍ਰੈਕਟਿਸ ਕਰਨੀ ਪੈਂਦੀ ਹੈ, ਵੇਟ ਚੁੱਕਣਾ ਪੈਂਦਾ ਤੇ ਫਿਰ ਜਾ ਕੇ ਉਹ ਕੁਆਂਟਲ, 2 ਕੁਆਂਟਲ, 2.5 ਕੁਆਂਟਲ ਚੁੱਕਦੇ ਨੇ। ਤੇ ਜੇ ਉਹ ਪਹਿਲੇ ਦਿਨ ਹੀ ਜਾ ਕੇ ਉੱਥੇ ਕਿਹਾ ਵੀ ਮੈਂ ਅੱਜ ਚੁੱਕ ਲਵਾਂ, ਤੇ ਉਹ ਤੇ ਮਰ ਜਾਏਗਾ ਚੁੱਕ ਕੇ, ਉਹਦੀਆਂ ਹੱਡੀਆਂ ਟੁੱਟ ਜਾਣਗੀਆਂ। ਤੇ ਜੇ ਅੰਤ ਵੇਲੇ ਕੋਈ ਕਹੇ ਵੀ ਮੈਂ ਹੁਣ ਰੱਬ ਨੂੰ ਜਪ ਕੇ ਜਾਂ ਕਿਸੇ ਕੋਲੋਂ, ਭਾਈ ਕੋਲੋਂ, ਕਿਸੇ ਪੰਡਤ ਕੋਲੋਂ ਰਾਮ ਨਾਮ ਸੁਣ ਕੇ, ਕੋਈ ਪਾਠ ਕਿਸੇ ਤਰ੍ਹਾਂ ਦਾ ਸੁਣ ਕੇ, ਤੇ ਮੈਂ ਹੁਣ ਇਹਦਾ ਮਤਲਬ ਉਧਾਰ ਹੋ ਜੇ, ਰੱਬ ਨਾਲ ਜੁੜ ਜਾਏ, ਇਦਾਂ ਨਹੀਂ ਜੁੜਦਾ ਕੋਈ, ਇਦਾਂ ਨਹੀਂ ਜੁੜਨਾ, ਭੁਲੇਖਾ ਬੜਾ ਵੱਡਾ। ਇਸ ਕਰਕੇ ਆਪਾਂ ਇਸ ਵੇਲੇ ਜਿਉਂਦੇ ਤੁਰਦੇ ਫਿਰਦੇ ਹਾਂ, ਇਸ ਸਮੇਂ ਦੇ ਵਿੱਚ ਆਪਾਂ ਪ੍ਰਮਾਤਮਾ ਨਾਲ ਜੁੜਨਾ, ਤਾਂ ਅੰਤ ਵੇਲੇ ਅਸੀਂ ਪ੍ਰਮਾਤਮਾ ਦੇ ਨਾਲ ਜੁੜੇ ਰਹਾਂਗੇ। ਸੋ।